ਜਦੋਂ ਦੀਨਾਨਗਰ ਵਿੱਚ ਪਹੁੰਚਦੇ ਆ ਤਾਂ ਦੀਨਾਨਗਰ ਦੇ ਬੱਸ ਸਟੈਂਡ ਤੋਂ ਲੈ ਕੇ ਇਸ ਜਗ੍ਹਾ ਤੇ ਪਹੁੰਚਦੇ ਹੋ। ਆਹ ਜਗ੍ਹਾ ਵੇਖ ਸਕਦੇ ਹੋ, ਮਗਰਾਲਾ ਰੋਡ ਦੇ ਬਿਲਕੁਲ ਸਾਹਮਣੇ ਸੜਕ ਜਿਹੜੀ ਆ ਜਗ੍ਹਾ ਜਗ੍ਹਾ ਤੋਂ ਟੁੱਟੀ ਹੋਈ ਆ ਔਰ ਹਾਈਵੇ ਆ, ਇੱਕ ਕਿਸਮ ਦਾ ਹਾਈਵੇ ਆ, ਪੁਰਾਣਾ ਹਾਈਵੇ ਆ, ਲੇਕਿਨ ਬਾਜ਼ਾਰ ਦੇ ਅੰਦਰ ਵਾਲਾ ਰਸਤਾ ਹੈ ਔਰ ਇਹ ਜਗ੍ਹਾ ਜਗ੍ਹਾ ਤੋਂ ਪੈਚ ਵਰਕ ਮੰਗ ਰਿਹਾ, ਜਗ੍ਹਾ ਜਗ੍ਹਾ ਤੋਂ ਰਿਪੇਅਰ ਮੰਗ ਰਿਹਾ। ਔਰ ਸੜਕ ਦੀ ਗੱਲ ਕਰੀਏ ਤਾਂ ਜਦੋਂ ਬੱਸ ਸਟੈਂਡ ਦੇ ਕੋਲ ਪਹੁੰਚਦੇ ਹੋ ਤਾਂ ਉੱਥੇ ਵੀ ਇੱਕ ਖੱਡਾ ਜਿਹੜਾ ਵਾ ਲੰਬੇ ਸਮੇਂ ਤੋਂ ਹੈ, ਲਗਭਗ ਪੰਜ ਸੱਤ ਸਾਲ ਤੋਂ ਹੈ। ਕੀ ਉਹ ਸਰਕਾਰ ਦੀ ਮੰਗ ਕਰ ਰਿਹਾ, ਸਰਕਾਰ ਦੀ ਵੇਟ ਕਰ ਰਿਹਾ ਕਿ ਕਦੋਂ ਸਰਕਾਰ ਬਦਲੇਗੀ ਤੇ ਉਹ ਖੱਡਾ ਭਰਿਆ ਜਾਵੇਗਾ? ਆਹ ਵਾਲੇ ਜਿਹੜੇ ਇੱਕ ਦੋ ਖੱਡੇ ਆ, ਕੀ ਇਹਦੇ ਵਾਸਤੇ ਸਰਕਾਰ ਬਦਲਣੀ ਪਏਗੀ, ਫਿਰ ਖੱਡਾ ਬਦਲਿਆ ਜਾਵੇਗਾ, ਇਹ ਖੱਡੇ ਠੀਕ ਹੋਣਗੇ? ਆਹ ਹਾਲਾਤ ਵੇਖੋ ਤੁਸੀਂ, ਜਗ੍ਹਾ ਜਗ੍ਹਾ ਦੇ ਉੱਤੋਂ ਇਹ ਟੁੱਟੀ ਹੋਈ ਸੜਕ। ਇਹ ਨਹੀਂ ਹੈ ਕਿ ਲੰਬਾ ਟੋਟਾ ਹੈ, ਸਿਰਫ ਦੋ ਚਾਰ ਫੁੱਟ ਦਾ। ਇਸ ਦੇ ਵਾਸਤੇ ਵੀ ਸਰਕਾਰਾਂ ਦਾ ਇੰਤਜ਼ਾਰ ਹੋ ਰਿਹਾ ਕਿ ਸਰਕਾਰਾਂ ਬਦਲ ਜਾਣ, ਫਿਰ ਕਿਤੇ ਇਹ ਪੈਚ ਵਰਕ ਹੋਵੇਗਾ। ਔਰ ਇੱਥੇ ਭਰਾ ਜੀ ਖੜੇ ਨੇ, ਇਹਨਾਂ ਨਾਲ ਗੱਲ ਕਰਦੇ ਹਾਂ। ਹਾਂਜੀ ਭਰਾ ਜੀ, ਸਤਿ ਸ਼੍ਰੀ ਅਕਾਲ ਜੀ।
ਭਾਜੀ, ਇੱਥੇ ਮਾਲ ਪੈਣਾ ਚਾਹੀਦਾ ਥੋੜਾ ਬਹੁਤਾ, ਲੋਕਾਂ ਦੀ ਪਰੇਸ਼ਾਨੀ ਦੂਰ ਹੋਵੇ। ਰੋਜ਼ ਐਕਸੀਡੈਂਟ ਬਚਣ ਤੋਂ ਹੁੰਦਾ ਆ ਇੱਥੇ।
ਕੋਈ ਨਾ ਕੋਈ ਐਕਸੀਡੈਂਟ ਹੁੰਦਾ ਹੀ ਰਹਿੰਦਾ ਹੈ,
ਹੁੰਦਾ ਹੀ ਰਹਿੰਦਾ ਵਾ, ਡਿੱਗਦੇ ਰਹਿੰਦੇ ਆ ਲੋਕ। ਹੈ ਕਿੰਨਾ ਕੁ ਕੰਮ ਆ, ਥੋੜਾ ਜਿਹਾ ਕੰਮ ਆ, ਸਰਕਾਰਾਂ ਕਰ ਸਕਦੀਆਂ ਜੀ।
ਤੇ ਲੋਕ ਤਾਂ ਕਹਿੰਦੇ ਆ ਸਰਕਾਰ ਬਦਲੋ ਫਿਰ ਹੋਵੇਗਾ ਇਹ।
ਫੇਰ ਹੀ ਹੋਏਗਾ। ਇਹ ਗੱਲ ਤੁਹਾਡੀ ਸਹੀ ਆ, ਬਦਲਣੀ ਪਏਗੀ, ਫੇਰ ਹੀ ਹੋਏਗਾ।
ਹੈ ਬਦਲਾਅ ਬਦਲਣੀ ਪਏਗੀ ਹੁਣ। ਤੇ ਖੱਡੇ ਤੇ ਸਿਰਫ ਦੋ ਚਾਰ ਹੀ ਏ,
ਦੋ ਚਾਰ ਹੀ ਆ, ਦੋ ਖੱਡੇ ਉੱਥੇ ਬੱਸ ਸਟੈਂਡ ਤੇ ਆ ਜੀ।
ਉਹ ਕਿੰਨੇ ਲੰਬੇ ਸਮੇਂ ਤੋਂ ਆ, ਤੁਸੀਂ ਵੇਖਿਆਗਾ, ਅੰਦਾਜ਼ਾ ਲਾ ਸਕਦੇ ਕਿੰਨੇ ਚਿਰ?
ਕੋਈ ਪੰਜ ਸੱਤ ਸਾਲ ਗੱਲ ਗੱਲ ਹੋਣੀ ਆ, ਪੰਜ ਸੱਤ ਸਾਲ ਹੋ ਗਏ ਹੋਣੇ ਆ।
ਤੇ ਪੰਜ ਸੱਤ ਸਾਲ ਤੋਂ ਹੀ ਇਹ ਹੈ।
ਪੰਜ ਸੱਤ ਸਾਲ ਤੋਂ ਹੀ ਇਹ ਆ।
ਦੱਸ ਦਈਏ ਕਿ ਇਹ ਦੋ ਚਾਰ ਖੱਡੇ ਆ, ਸਿਰਫ ਦੋ ਚਾਰ ਖੱਡੇ। ਦੀਨਾਨਗਰ ਦੀ ਨਾਕਾਮੀ ਕੀ ਆ? ਦੀਨਾਨਗਰ ਦੇ ਸੰਬੰਧਿਤ ਮਹਿਕਮੇ ਕਿੱਥੇ ਸੁੱਤੇ ਆ? ਉਹ ਕਿਉਂ ਨਹੀਂ ਵੇਖ ਰਹੇ ਕਿ ਸਿਰਫ ਦੋ ਚਾਰ ਖੱਡਿਆਂ ਵਾਸਤੇ ਸਰਕਾਰ ਬਦਲਣੀ ਹੈ? ਦੋ ਚਾਰ ਖੱਡੇ ਜਿਹੜੇ ਆ ਉਹ ਸਰਕਾਰ ਜਿਹੜੀ ਆ ਉਹ ਬਦਲੇਗੀ ਤੇ ਫਿਰ ਭਰੇਗੀ। ਆਹ ਖੱਡੇ ਭਰਨ ਵਾਸਤੇ ਅਸੀਂ ਵੱਖ-ਵੱਖ ਖਬਰਾਂ ਚਲਾਉਂਦੇ ਆ। ਕਈ ਵਾਰ ਅਸੀਂ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਕਿਹਾ ਕਿ ਇਹ ਸੜਕ ਦੇ ਉੱਤੇ ਪੈਚਵਰਕ ਕੀਤਾ ਜਾਵੇ, ਇਸ ਨੂੰ ਭਰਿਆ ਜਾਵੇ ਔਰ ਇਹ ਸੜਕ ਟੁੱਟੀ ਹੋਈ ਹੈ, ਇਸ ਨੂੰ ਠੀਕ ਕੀਤਾ ਜਾਵੇ। ਲੇਕਿਨ ਫਿਰ ਵੀ ਦੀਨਾਨਗਰ ਦੇ ਹਾਲਾਤ ਵਿਖਾਉਣ ਵਾਸਤੇ ਅਸੀਂ ਮਜਬੂਰ ਹੁੰਨੇ ਆ ਕਿ ਦੀਨਾਨਗਰ ਦੇ ਹਾਲਾਤ ਜਿਹੜੇ ਆ ਉਹ ਵਾਰ-ਵਾਰ ਵਿਖਾਉਂਦੇ ਰਹਿੰਦੇ ਆ। ਔਰ ਦੀਨਾਨਗਰ ਦੇ ਹਾਲਾਤਾਂ ਦੀ ਗੱਲ ਕਰੀਏ ਤਾਂ ਹਜ਼ਾਰਾਂ ਪ੍ਰਕਾਰ ਦੀਆਂ ਗਲੀਆਂ ਤੁਹਾਨੂੰ ਵਿਖਾ ਛੱਡੀਆਂ, ਸਭ ਟੁੱਟੀਆਂ ਹੋਈਆਂ, ਸੜਕਾਂ ਜਿਹੜੀਆਂ ਟੁੱਟੀਆਂ ਹੋਈਆਂ।
ਰਾਜਿਆਂ ਦਾ ਸ਼ਹਿਰ
ਹਾਂਜੀ, ਕੀ ਕਹਿਣਾ ਚਾਹੁੰਦੇ ਹੋ?
ਭਾਜੀ, ਇਹ ਰਾਜਿਆਂ ਦਾ ਸ਼ਹਿਰ ਵੱਜਦਾ ਸੀ ਕਿਸੇ ਟਾਈਮ, ਇੰਨੀ ਸਫਾਈ, ਹੁਣ ਦੇਖ ਲਓ ਕੀ ਗੰਦ ਗੰਦ ਆ, ਜਗ੍ਹਾ ਜਗ੍ਹਾ ਤੇ ਗੰਦ ਆ, ਜਗ੍ਹਾ ਜਗ੍ਹਾ ਤੇ ਟੁੱਟਿਆ ਹੋਇਆ ਕੰਮ ਆ ਸਾਰਾ।
ਇਹ ਦੱਸ ਦਈਏ ਕਿ ਜਗ੍ਹਾ ਜਗ੍ਹਾ ਤੋਂ ਇਹ ਸੜਕ ਜਿਹੜੀ ਆ ਟੁੱਟੀ ਹੋਈ, ਲੇਕਿਨ ਆਹ ਜੋ ਖੱਡੇ ਆ, ਮੇਨ ਖੱਡਾ ਇੱਕ ਇਹ ਆ, ਇੱਕ ਬੱਸ ਸਟੈਂਡ ਦੇ ਕੋਲ ਆ। ਸਿਰਫ ਦੋ ਜਾਂ ਪੰਜ ਕੁਇੰਟਲ ਮਾਲ ਪੈਣਾ, ਸਿਰਫ ਪੰਜ ਕੁਇੰਟਲ ਮਾਲ ਵਾਸਤੇ ਇਹ ਦੀਨਾਨਗਰ ਦੇ ਸੰਬੰਧਿਤ ਮਹਿਕਮੇ ਤੋਂ ਹਿੰਮਤ ਨਹੀਂ ਪੈ ਰਹੀ, ਦੀਨਾਨਗਰ ਨਗਰ ਕੌਂਸਲ ਤੋਂ ਹਿੰਮਤ ਨਹੀਂ ਪੈ ਰਹੀ, ਦੀਨਾਨਗਰ ਦੀਆਂ ਕਮੇਟੀਆਂ ਤੋਂ ਹਿੰਮਤ ਨਹੀਂ ਪੈ ਰਹੀ, ਦੀਨਾਨਗਰ ਦੀ ਸਰਕਾਰ ਤੋਂ ਹਿੰਮਤ ਨਹੀਂ ਪੈ ਰਹੀ ਕਿ ਇਹ ਖੱਡਿਆਂ ਵਿੱਚ ਮਾਲ ਪਾਇਆ ਜਾਵੇ, ਇਸ ਦਾ ਪੈਚਵਰਕ ਕੀਤਾ ਜਾਵੇ, ਤਾਂ ਜੋ ਲੋਕਾਂ ਦੇ ਜਿਹੜੇ ਕਨਵੈਂਸ ਇੱਥੇ ਆ ਕੇ ਖਰਾਬ ਹੁੰਦੇ ਆ, ਜਿਹੜੇ ਕਨਵੈਂਸ ਇੱਥੇ ਵੱਜ ਕੇ ਟੁੱਟਦੇ ਆ, ਉਹ ਸੁਖਾਲੇ ਹੋ ਜਾਣ, ਲੋਕਾਂ ਦੇ ਰਾਹ ਸੁਖਾਲੇ ਹੋ ਜਾਣ। ਔਰ ਤੁਸੀਂ ਵੇਖ ਸਕਦੇ ਹੋ ਕਿ ਮਗਰਾਲੇ ਤੋਂ ਜਦੋਂ ਅਸੀਂ ਆਉਂਦੇ ਆ ਤਾਂ ਸਾਹਮਣੇ ਬਿਲਕੁਲ ਟੀ ਪੁਆਇੰਟ ਤੇ ਇਹ ਜੋ ਖੱਡੇ ਆ, ਕਾਰਨ ਕੀ ਆ ਕਿ ਬਾਰਿਸ਼ ਸਿਰਫ ਇਸ ਜਗ੍ਹਾ ਪੈਂਦੀ ਆ? ਜੇ ਬਾਰਿਸ਼ ਨਹੀਂ ਪੈਣੀ ਜਾਂ ਬਾਰਿਸ਼ ਪੈਂਦੀ ਹੈ ਤੇ ਕੀ ਸੜਕਾਂ ਨਹੀਂ ਬਣਾਉਣੀਆਂ? ਇਹ ਹਾਲਾਤ ਤੁਹਾਨੂੰ ਵਾਰ-ਵਾਰ ਵਿਖਾਉਂਦੇ ਆ ਔਰ ਫਿਰ ਲੋਕਾਂ ਨੂੰ ਅਪੀਲ ਕਰਦੇ ਆ ਦੀਨਾਨਗਰ ਵਾਸੀਆਂ ਨੂੰ ਕਿ ਖਬਰ ਵੱਧ ਤੋਂ ਵੱਧ ਸ਼ੇਅਰ ਕਰੋ, ਤਾਂ ਜੋ ਰਹਿੰਦੀਆਂ ਖੋਦੀਆਂ ਕਸਰਾਂ ਜਿਹੜੀਆਂ ਸਰਕਾਰ ਤੱਕ ਇਹ ਵੀ ਪਹੁੰਚ ਜਾਣ ਔਰ ਸਾਡੀਆਂ ਖਬਰਾਂ ਦਾ ਜਿਹੜਾ ਚਾਨਣਾ ਹੈ ਉਹ ਸਰਕਾਰ ਤੱਕ ਪਹੁੰਚੇ ਕਿ ਇਹ ਜੋ ਖੱਡੇ ਆ ਇਹ ਕਦੋਂ ਪੂਰੇ ਜਾਣਗੇ, ਕਦੋਂ ਸੜਕਾਂ ਬਣਨਗੀਆਂ, ਕਦੋਂ ਟੁੱਟੀ ਹੋਈ ਸੜਕ ਠੀਕ ਹੋਵੇਗੀ, ਕਦੋਂ ਲੋਕਾਂ ਦਾ ਜਿਹੜਾ ਰਾਹ ਆ ਉਹ ਸੁਖਾਲਾ ਹੋਵੇਗਾ। ਅਕਸਰ ਹੀ ਅਸੀਂ ਹਰ ਸੜਕ, ਹਰ ਗਲੀ ਵਿਖਾਉਂਦੇ ਆ, ਲੇਕਿਨ ਦੀਨਾਨਗਰ ਦੇ ਹਾਲਾਤਾਂ ਵਿੱਚ ਇਹ ਸੜਕ ਜਿਹੜੀ ਆ ਇਹ ਸਿਰਫ ਪੰਜ ਸੱਤ ਸਾਲ ਤੋਂ ਦੋ ਖੱਡੇ ਆ, ਇਹ ਦੋ ਖੱਡੇ ਨਹੀਂ ਪੂਰੇ ਜਾ ਰਹੇ। ਔਰ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਮੇਰੇ ਸਹਿਯੋਗੀ ਦੇ ਨਾਲ ਮੈਂ ਹਰਜਿੰਦਰ ਸਿੰਘ, ਦੀਨਾਨਗਰ, ਜ਼ਿਲ੍ਹਾ ਗੁਰਦਾਸਪੁਰ।